ਸਾਡੇ ਦਸੂਹੇ ਨੂੰ ਇੱਕ ਬਹੁਤ ਵੱਡੀ ਸੌਗਾਤ ਦਿੱਤੀ ਹੈ ਔਰ ਦਸੂਹੇ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਨੂੰ ਪੂਰਾ ਕੀਤਾ ਹੈ। ਦਸੂਹਾ ਤੋਂ ਕਮਾਹੀ ਦੇਵੀ ਜਿਹੜਾ ਰੋਡ ਆ, ਵਾਇਆ ਰਾਮਪੁਰ ਜਿਹੜਾ ਹੋ ਕੇ ਜਾਂਦਾ ਹੈ, ਉਹਦੀ ਅੱਜ ਜਿਹੜੀ ਨਵਾਂ ਬਣਾਉਣ ਦੀ ਜਿਹੜੀ ਸ਼ੁਰੂਆਤ ਹੈ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਹੈ। ਔਰ ਮੈਂ ਸਮੁੱਚੇ ਦਸੂਹੇ ਵਾਸੀਆਂ ਵੱਲੋਂ ਇਹਨਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੇ ਦਸੂਹੇ ਹਲਕੇ ਦਾ ਜਿੱਥੇ ਖਿਆਲ ਰੱਖਿਆ ਔਰ ਤਕਰੀਬਨ ਸਾਢੇ ਨੌ ਕਰੋੜ ਦੀ ਲਾਗਤ ਨਾਲ ਜਿਹੜੀ ਇਹ ਰੋਡ ਆ ਇਹ ਬਣ ਕੇ ਤਿਆਰ ਹੋਣੀ ਹੈ। ਬਹੁਤ ਜਲਦੀ ਲੋਕਾਂ ਨੂੰ ਇਹ ਨਵਾਂ ਰੋਡ ਜਿਹੜਾ ਤਿਆਰ ਹੋ ਕੇ ਮਿਲੇਗਾ ਔਰ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਔਰ ਆਪਣੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜੀ ਰੋਡ ਆ ਦਸੂਹਾ ਤੋਂ ਕਮਾਹੀ ਦੇਵੀ ਰੋਡ, ਇੱਕ ਬਹੁਤ ਹੀ ਮਹੱਤਵਪੂਰਨ ਰੋਡ ਆ ਔਰ ਇਹਦੇ ਤੇ ਤੁਸੀਂ ਦੇਖਦੇ ਹੋ ਕਿ ਸਾਡੇ ਕਾਫੀ ਧਾਰਮਿਕ ਸਥਾਨ ਕਮਾਹੀ ਦੇਵੀ ਮੰਦਿਰ ਤੱਕ ਜਾਂਦੀ ਆ। ਬਾਬਾ ਲਾਲ ਦਿਆਲ ਜੀ ਮੰਦਿਰ ਵੀ ਇੱਥੇ ਹੀ ਆ। ਸੋ ਦੋ ਹਜ਼ਾਰ ਤੇਰਾਂ ਦੇ ਵਿੱਚ ਲਾਸਟ ਇਹ ਰੋਡ ਬਣੀ ਸੀਗੀ, ਜਦ ਕਿ ਰੂਲਸ ਇਹ ਕਹਿੰਦੇ ਨੇ ਕਿ ਹਰ ਰੋਡ ਲਗਭਗ ਪੰਜ ਸਾਲ ਬਾਅਦ ਜਿਹੜੀ ਆ ਉਹ ਰਿਪੇਅਰ ਵਾਸਤੇ ਡਿਊ ਹੋ ਜਾਂਦੀ ਹੈ। ਤੋ ਉਸ ਤਰ੍ਹਾਂ ਦੇਖੀਏ ਤੇ ਦੋ ਹਜ਼ਾਰ ਅਠਾਰਾਂ 'ਚ ਬਣਨੀ ਚਾਹੀਦੀ ਸੀਗੀ, ਪਰ ਬਿਲਕੁਲ ਹੀ ਕੋਈ ਧਿਆਨ ਜਿਹੜਾ ਇਹਦੇ ਵੱਲ ਨਹੀਂ ਦਿੱਤਾ ਗਿਆ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਤੇ ਉਹਨਾਂ ਦਾ ਇੱਕ ਵਿਜ਼ਨ ਸੀਗਾ ਕਿ ਅਸੀਂ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਰਿਪੇਅਰ ਵੀ ਕਰਨਾ ਆ ਔਰ ਜਿਹੜੀਆਂ ਚੌੜੀਆਂ ਵੀ ਕਰਨਾ ਜਿੱਥੇ ਜ਼ਰੂਰਤ ਆ। ਸੋ ਅਸੀਂ ਇਹਦੇ ਤਹਿਤ ਕੋਈ ਬਹੁਤ ਜਿਹੜੀਆਂ ਮਾੜੀਆਂ ਸੜਕਾਂ ਸੀਗੀਆਂ ਉਹਨਾਂ ਦੀ ਕੈਟਾਗਰਾਈਜੇਸ਼ਨ ਕੀਤੀ, ਕੁਝ ਪੀ ਸੀ ਆਈ ਵਨ ਚ ਆਈਆਂ, ਕੁਝ ਟੂ ਚ ਆਈਆਂ। ਸੋ ਸਾਡੇ ਮਾਨਯੋਗ ਜਿਹੜੇ ਹਲਕਾ ਤੋਂ M L A ਸਾਹਿਬ ਨੇ ਸਰਦਾਰ ਕਰਮਵੀਰ ਸਿੰਘ ਘੁੰਮਣ ਸਾਹਿਬ, ਇਹਨਾਂ ਨੇ ਕਾਫੀ ਜ਼ੋਰ ਦਿੱਤਾ ਕਿ ਇਹ ਜਿਹੜੀ ਰੋਡ ਆ ਮੇਰੇ ਇਲਾਕੇ ਦੀ ਬੜੀ ਅਹਿਮ ਰੋਡ ਆ ਔਰ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਆ ਉਹ ਬਣਾਇਆ ਜਾਵੇ। ਸੋ ਮੈਨੂੰ ਯਾਦ ਆ ਕਿ ਸਮੇਂ-ਸਮੇਂ ਤੇ ਜਦੋਂ ਵੀ ਅਸੀਂ ਮਿਲਦੇ ਹੁੰਦੇ ਸੀਗੇ ਉਦੋਂ ਇਸ ਰੋਡ ਦੀ ਜ਼ਿਆਦਾਤਰ ਗੱਲ ਹੁੰਦੀ ਸੀਗੀ। ਸੋ ਅਸੀਂ ਇਹਨੂੰ ਅੱਜ ਸਾਢੇ ਚਾਰ ਕਰੋੜ ਸਾਢੇ ਨੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਆ ਇਹਨੂੰ ਜਿਹੜਾ ਸਟਰੈਂਥਨ ਕਰਨ ਜਾ ਰਹੇ ਹਾਂ। ਜਿਹੜੀ ਕੁੱਲ ਇਹਦੀ ਲੰਬਾਈ ਆ ਉਹ ਲਗਭਗ ਸਾਢੇ ਵੀਹ ਕਿਲੋਮੀਟਰ ਆ, ਜਿਹਦੇ ਵਿੱਚੋਂ ਕੁਝ ਸੜਕ ਜਿਹੜੀ ਆ ਉਹ ਸਾਢੇ ਪੰਜ ਮੀਟਰ ਚੌੜੀ ਆ, ਅੱਗੇ ਜਾ ਕੇ ਪੌਣੇ ਚਾਰ ਮੀਟਰ ਜਿਹੜੀ ਆ ਉਹ ਚੌੜੀ ਆ। ਔਰ ਅਸੀਂ ਇਹਨੂੰ ਲਗਭਗ ਸਤੰਬਰ ਤੱਕ, ਅਗਸਤ ਸਤੰਬਰ ਤੱਕ ਜਿਹੜਾ ਆ ਉਹ ਕੰਪਲੀਟ ਕਰ ਦਿਆਂਗੇ। ਜਦੋਂ ਇਹ ਸੜਕ ਕੰਪਲੀਟ ਹੋ ਗਈ, ਮੈਂ ਹੁਣੇ ਲੰਘ ਕੇ ਆਇਆ ਕਿ ਬਹੁਤ ਹੀ ਮਾੜਾ ਹਾਲ ਆ। ਮੇਰਾ ਖਿਆਲ ਲੋਕਾਂ ਨੇ ਘੁੰਮਣ ਸਾਹਿਬ ਇਹਦੇ ਵਿੱਚੋਂ ਲੰਘਣਾ ਵੀ ਬੰਦ ਕਰ ਦਿੱਤਾ ਸੀਗਾ ਇਹ ਰੋਡ ਤੋਂ। ਸੋ ਅਸੀਂ ਇਹਨੂੰ ਬਹੁਤ ਜਲਦ ਕੋਸ਼ਿਸ਼ ਦੇ ਵਿੱਚ ਆ ਕਿ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਇਹਨੂੰ ਠੀਕ ਕਰਕੇ ਲੋਕਾਂ ਦੇ ਜਿਹੜਾ ਹਵਾਲੇ ਕੀਤਾ।
ਮੰਤਰੀ ਸਾਹਿਬ, ਤੁਸੀਂ